ਤਾਂ ਉਹਦੀ ਜਿਸ ਦਿਨ ਉਹ ਫੜਿਆ ਗਿਆ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ। ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ, ਉਹਦੀ ਪ੍ਰਾਪਰਟੀ ਅਟੈਚ।
ਦੇਖੋ ਜੀ, ਪਹਿਲੀਆਂ ਸਰਕਾਰਾਂ ਆਈਆਂ ਹਰੇਕ ਨੇ ਵਾਅਦੇ ਕੀਤੇ ਵੀ ਅਸੀਂ 4 ਦਿਨ ਚ ਨਸ਼ਾ ਖਤਮ ਕਰ ਦੇਵਾਂਗੇ, ਅਸੀਂ 8 ਦਿਨ ਚ ਨਸ਼ਾ ਕਰ ਦੇਵਾਂਗੇ, ਪਰ ਕੁਝ ਨਹੀਂ ਹੋਇਆ ਜੇ ਹੁਣ ਵੀ ਪ੍ਰੈਕਟੀਕਲ ਹੋ ਰਿਹਾ ਆ, ਸਰਕਾਰ ਤੁਹਾਨੂੰ ਕਰਕੇ ਦਿਖਾ ਰਹੀ ਆ, ਤੇ ਉਹਦੇ ਵਿੱਚ ਮੈਂ ਇਹ ਸਮਝਦਾ ਕਿ ਹਰੇਕ ਨਾਗਰਿਕ ਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਤੇ ਆਪਾਂ ਇਸ ਜਿਹੜੀ ਸਰਕਾਰ ਦੇ ਕਦਮ ਦੀ ਸ਼ਲਾਘਾ ਕਰਦੇ ਹਾਂ।
ਜੀ, ਜੀ।
ਇਹ ਇੱਕ ਸਬਕ ਦੇ ਰਿਹਾ ਆ ਸਰਕਾਰ ਕਿ ਜੇ ਹੋਰ ਕੋਈ ਵੀ ਬੰਦਾ ਇਹ ਕੰਮ ਕਰਨ ਦੀ ਕੋਸ਼ਿਸ਼ ਵੀ ਕਰੂਗਾ ਜਾਂ ਕਰ ਰਿਹਾ ਹੋਊਗਾ ਪੜਦੇ ਨਾਲ, ਉਹਨੂੰ ਵੀ ਸਬਕ ਆ ਜਾਊਗਾ ਤੇ ਉਹ ਹਟੂਗਾ।
ਨਸ਼ਾ ਵੇਚਣ ਵਾਲੇ ਹੁਣ ਖਬਰਦਾਰ ਹੋ ਜਾਣ ਤੇ ਕੋਈ ਵੀ ਨਸ਼ੇ ਦੇ ਵਪਾਰ ਵਿੱਚ ਪਏਗਾ ਤੇ ਉਹਦੇ ਨਾਲ ਪੁਲਿਸ ਬੁਰਾ ਸਲੂਕ ਕਰੇਗੀ, ਉਹਨੂੰ ਫੜ ਕੇ ਅੰਦਰ ਵੀ ਦਿੱਤਾ ਜਾਏਗਾ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਕੀਤੀਆਂ।
ਇਹ ਬਹੁਤ ਵਧੀਆ ਕਰਦੇ। ਹੋਰ ਵੀ ਜਿਨ੍ਹਾਂ ਨੇ ਮਤਲਬ ਨਸ਼ਾ ਵੇਚ ਕੇ ਬਣਾਇਆ ਕੁਛ ਵੀ, ਜਿੰਨੀ ਵੀ ਜਾਇਦਾਦ ਉਹਨਾਂ ਦੀ ਜ਼ਬਤ ਹੋਣੀ ਚਾਹੀਦੀ ਹੈ, ਢਾਉਣੀ ਚਾਹੀਦੀ ਹੈ। ਇਹ ਬਹੁਤ ਵਧੀਆ ਸਰਕਾਰ ਵੱਲੋਂ।
ਨੌਜਵਾਨਾਂ ਦੀ ਮੌਤਾਂ ਹੁੰਦੀ ਆ, ਮਾਵਾਂ ਦੇ ਪੁੱਤ ਜਾਂਦੇ ਆ।
ਬਹੁਤ ਹੀ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ ਲੋਕਾਂ ਦੇ ਤਾਂ ਸਾਡੇ ਪਿੰਡ ਦਾ ਨੌਜਵਾਨ ਮੁੰਡੇ ਬਹੁਤ ਹੀ ਖਤਮ ਹੋ ਗਏ, ਬਹੁਤ ਹੀ ਜ਼ਿਆਦਾ ਮਰ ਗਏ ਇਹਦੇ ਨਾਲ।
ਵਧੀਆ ਕੰਮ ਕੀਤਾ ਪੁਲਿਸ।
ਹਾਂ, ਵਧੀਆ, ਬਹੁਤ ਵਧੀਆ ਜੀ।
ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਏਗਾ। ਲਗਾਤਾਰ ਐਕਸ਼ਨ ਤੇ ਐਕਸ਼ਨ ਹੋ ਰਹੇ ਨੇ। ਪੰਜਾਬ ਸਰਕਾਰ ਨਸ਼ੇ ਨੂੰ ਲੈ ਕੇ ਸਖਤ ਹੋ ਗਈ ਹੈ।
ਯੁੱਧ ਹੈ ਨਸ਼ੇ ਵਿਰੁੱਧ ਚੱਲ ਰਿਹਾ ਆ। ਪੰਜਾਬ ਸਰਕਾਰ ਲਗਾਤਾਰ ਐਕਟਿਵ ਨਜ਼ਰ ਆ ਰਹੀ ਹੈ। ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਆਦੇਸ਼ਾਂ ਤੋਂ ਬਾਅਦ ਐਕਟਿਵ ਨਜ਼ਰ ਆ ਰਹੀ ਹੈ। ਨਸ਼ੇ ਦੇ ਉੱਪਰ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ।
ਭਾਜੀ, ਕੀ ਲੱਗਦਾ ਕਿ ਵਧੀਆ ਕੰਮ ਕੀਤਾ ਸਰਕਾਰ ਨੇ?
ਬਹੁਤ ਵਧੀਆ ਕੰਮ ਕੀਤਾ ਜੀ। ਹਾਂਜੀ।
ਕਿੰਨੇ ਕੁ ਤੰਗ ਸੀ ਬਸਤੀ ਦੇ ਵਿੱਚ?
ਬਹੁਤ ਲੋਕ ਤੰਗ ਸੀਗੇ ਜੀ, ਨਸ਼ੇ ਕਾਰਨ ਲੋਕ ਬਹੁਤ ਜ਼ਿਆਦਾ ਤੰਗ ਸੀਗੇ ਔਰ ਜਵਾਨ ਜਵਾਨ ਬੱਚੇ ਸੀਗੇ ਜਿਹੜੇ 18 ਤੋਂ ਸੀਗੇ 35 ਸਾਲ ਤੱਕ, ਬਹੁਤ ਮੌਤਾਂ ਹੋ ਰਹੀਆਂ ਸੀਗੀਆਂ ਨਸ਼ੇ ਦੇ ਕਾਰਨ। ਔਰ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਔਰ ਮੈਂ ਕਹਿੰਦਾ ਵੀ ਬਹੁਤ ਹੀ ਅੱਛਾ ਕਦਮ ਚੁੱਕਿਆ ਸਰਕਾਰ ਨੇ। ਮੈਂ ਕਹਿੰਦਾ ਵੀ ਬਹੁਤ ਵਧੀਆ ਗੱਲ ਹੈ ਵੀ ਹਜੇ ਵੀ ਲੋਕ ਸਮਝਣ ਔਰ ਇਸ ਕੰਮ ਨੂੰ ਛੱਡਣ।
ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਜਦੋਂ ਤੱਕ ਕੱਲੇ-ਕੱਲੇ ਡਰੱਗ ਸਮਗਲਰ ਨੂੰ, ਪੈਡਲਰ ਨੂੰ, ਤਸਕਰ ਨੂੰ ਖਤਮ ਨਹੀਂ ਕਰ ਦਿੱਤਾ ਜਾਂਦਾ, ਜਾਂ ਤਾਂ ਉਹ ਧੰਦਾ ਛੱਡ ਦੇ ਜਾਂ ਪੰਜਾਬ ਛੱਡ ਦੇ, ਤੇ ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਮੁੜ ਕੇ ਉਹ ਪਛਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ।
ਜਿਹੜੀ ਕਾਰਵਾਈ ਵੈਸੇ ਤਾਂ ਵਧੀਆ ਗੱਲ ਆ ਜੀ, ਕਿਉਂਕਿ ਜੋ ਹਾਲਾਤ ਆ ਪੰਜਾਬ ਦੇ, ਤੁਸੀਂ ਜਾਣਦੇ ਹੀ ਆ ਕਿ ਚਿੱਟਾ ਇੱਕ ਇਹੋ ਜਿਹਾ ਨਸ਼ਾ ਆ ਜਿਹਨੇ ਘਰਾਂ ਦੇ ਘਰ ਗਾਲ ਦਿੱਤੇ ਆ। ਸਰਕਾਰ ਨੇ ਜੋ ਕਦਮ ਚੱਕਿਆ ਆ ਪ੍ਰਸ਼ਾਸਨ ਦੇ ਜ਼ਰੀਏ, ਵਧੀਆ ਗੱਲ ਕੀਤੀ ਉਹਨਾਂ ਨੇ, ਇਹ ਹੋਣੀ ਚਾਹੀਦੀ ਸੀਗੀ। ਅਸੀਂ ਇਹਦੇ ਵਿੱਚ ਵਿਰੋਧ ਵਿੱਚ ਨਹੀਂ ਹੈਗੇ ਜੀ। ਜੋ ਕੀਤਾ ਸਰਕਾਰ ਨੇ ਵਧੀਆ ਕੀਤਾ।
ਸਹੀ ਆ, ਇਹ ਹੋਣੀ ਚਾਹੀਦੀ ਸੀ, ਇਹ ਜ਼ਰੂਰੀ ਆ, ਕਿਉਂਕਿ ਗਾਂਹ ਦੇ ਭਵਿੱਖ ਖਰਾਬ ਹੁੰਦੇ ਆ ਬੱਚਿਆਂ ਦਾ, ਜਿੱਦਾਂ ਭਵਿੱਖ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਗਾਂਹ ਵੀ ਕਾਰਵਾਈ ਇਹਨਾਂ ਬਾਰੇ ਹੋਣੀ ਚਾਹੀਦੀ ਆ, ਸਾਡੇ ਵੱਲੋਂ ਅਪੀਲ ਆ।
ਜੀ, ਕਿੰਨੇ ਕੁ ਸਮੇਂ ਤੋਂ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ ਸੀ
ਇਸ ਤਾਂ ਬਹੁਤ ਚਿਰ ਦੀਆਂ ਹੀ ਆ, ਜਦ ਦਾ ਨਸ਼ਾ ਸ਼ੁਰੂ ਹੋਇਆ ਜਦ ਦਾ ਹੀ ਰੱਖ ਲਓ।
ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਦੀ ਇੱਕ ਸ਼ੁਰੂ ਕੀਤੀ ਗਈ ਹੈ ਉਹਨਾਂ ਵੱਲੋਂ, ਉਹਦੇ ਤਹਿਤ ਹੀ ਤੁਹਾਨੂੰ ਪਤਾ ਹੈ ਕਿ 2-3 ਦਿਨ ਪਹਿਲਾਂ ਵੀ ਅਸੀਂ ਬੀੜ ਤਲਾਬ 'ਚ ਇੱਕ ਕਾਸੋ ਆਪਰੇਸ਼ਨ ਕੀਤਾ ਸੀਗਾ। ਉਦੋਂ ਵੀ ਸਾਨੂੰ ਕਾਫੀ ਲੋਕਲ ਪਬਲਿਕ ਨੇ ਦੱਸਿਆ ਕਿ ਇਹਨਾਂ ਦੀ ਫੈਮਿਲੀ ਕਾਫੀ ਇਸ ਕੰਮ 'ਚ ਲੱਗੀ ਹੋਈ ਹੈ। ਸੋ ਅਸੀਂ ਸਿਵਲ ਪ੍ਰਸ਼ਾਸਨ ਔਰ ਪੁਲਿਸ ਇਕੱਠੇ ਹੋ ਕੇ, ਅੱਜ ਮੇਰੇ ਨਾਲ ਐਸਡੀਐਮ ਸਾਹਿਬ ਵੀ ਆਏ ਆ, ਅਸੀਂ ਆਪ ਖੜੇ ਹੋ ਕੇ ਇਹਨਾਂ ਦਾ ਡਿਮੋਲਿਸ਼ ਕਰਾ ਰਹੇ ਹਾਂ, ਜੋ ਇਸ ਜ਼ਮੀਨ ਤੇ ਇਹਨਾਂ ਦੀ ਕੋਈ ਅਥਾਰਟੀ ਵੀ ਨਹੀਂ ਹੈ।
ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈਗੀ ਹੈ, ਉਹਦੇ ਵਿੱਚ ਲਗਾਤਾਰ ਐਨਫੋਰਸਮੈਂਟ ਜਿੱਥੇ ਕੀਤੀ ਜਾ ਰਹੀ ਹੈ, ਉੱਥੇ ਹੀ ਜਿਹੜੇ ਨਸ਼ੇ ਦੇ ਸੌਦਾਗਰ ਹੈਗੇ, ਜਿਹੜੀ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੀ ਅਟੈਚਮੈਂਟ ਤੇ ਉਹਦੇ ਵਿੱਚ ਅਗਰ ਕੋਈ ਇਲੀਗੈਲਿਟੀ ਹੈਗੀ ਹੈ ਤਾਂ ਖਿਲਾਫ ਜਿਹੜੀ ਹੈਗੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਨੇ ਜੋ ਕੰਮ ਕੀਤਾ ਹੈ?
ਬਹੁਤ ਵਧੀਆ ਕੀਤਾ ਜੀ। ਹਾਂਜੀ, ਨਸ਼ਾ ਤਾਂ ਮਤਲਬ ਸੀਗਾ ਹੀ, ਤਾਂ ਆਸੇ-ਪਾਸੇ ਪਿੰਡ ਵਾਲੇ ਵੀ ਲੋਕ ਕੁਰਲਾਉਂਦੇ ਸੀਗੇ ਵੀ ਸਾਡੇ ਵੀ ਪੁੱਤ ਮਰੀ ਜਾਂਦੇ ਨੇ। ਇਹਨਾਂ ਨੂੰ ਰੋਕਿਆ ਵੀ ਸੀਗਾ, ਨਹੀਂ ਹਟੇ, ਮਤਲਬ ਵੀ ਨਸ਼ੇ ਤੋਂ ਵੇਚਣ ਤੋਂ ਕਈ ਲੋਕ ਮਤਲਬ ਵੀ ਨਹੀਂ ਹਟੇ। ਤੇ ਕਰੋ ਵਧੀਆ ਸਿਸਟਮ, ਇਹ ਤਾਂ ਚੱਲੀ ਜਾਂਦਾ।
ਇਲੈਕਸ਼ਨ ਹੋ ਰਿਹਾ, ਬਹੁਤ ਵਧੀਆ ਹੋ ਰਿਹਾ ਜੀ।
ਬਹੁਤ ਵਧੀਆ, ਖੁਸ਼ ਹੈ, ਸੰਤੁਸ਼ਟ ਹੈ ਸਾਰੇ ਪਿੰਡ ਵਾਲੇ?
ਬਿਲਕੁਲ ਜੀ।
ਕੀ ਚਰਚਾਵਾਂ ਨੇ ਪਿੰਡ ਦੇ ਵਿੱਚ ਇਸ ਬਿਲਡਿੰਗ ਇਮਾਰਤ?
ਇਸ ਬਾਰੇ ਬਹੁਤ ਖੁਸ਼ ਹੈ ਅਸੀਂ, ਪੰਜਾਬ ਸਰਕਾਰ ਤੇ ਬਹੁਤ ਖੁਸ਼ ਹੈ ਜੀ। ਜਮਾਂ ਚਿੱਟੇ ਦੇ ਜੋ ਹੁਣ ਲੱਗ ਵੀ ਗਿਆ ਨਾ, ਜਮਾਂ ਜੜੋਂ ਖਤਮ ਕਰਨਾ ਚਾਹੀਦਾ ਜੀ। ਸਾਡੀ ਨੌਜਵਾਨ ਪੀੜ੍ਹੀ ਖਤਮ ਹੋਈ ਜਾਂਦੀ ਜੀ।
ਇਹ ਜਿਹੜਾ ਕੰਮ ਹੈ, ਬਹੁਤ ਸਰਕਾਰ ਨੇ ਵਧੀਆ ਸਟੈਪ ਚੁੱਕਿਆ। ਬੜੀ ਬੜੀ ਮਿਹਰਬਾਨੀ ਆ ਪੁਲਿਸ ਪ੍ਰਸ਼ਾਸਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸੀਲ ਕਰਕੇ ਹੁਣ ਇਹਨਾਂ ਨੂੰ ਵੀ ਦੇਖਦਾ ਬਾਹਰ ਬੁਲਡੋਜ਼ਰ ਚੱਲਦੇ ਆ।
ਪੰਜਾਬ ਪੁਲਿਸ ਨੂੰ ਵੀ ਇਹ ਕਿਹਾ ਗਿਆ ਕਿ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ, ਇਹਨੂੰ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ। ਮਿਸ਼ਨ ਬਣਾ ਕੇ, ਇੱਕ ਲਹਿਰ ਬਣਾ ਕੇ ਅਸੀਂ ਕੰਮ। ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ। ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਬੁਲਡੋਜ਼ਰ ਚਲਾਇਆ ਜਾ ਰਿਹਾ, ਬਠਿੰਡਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਉਸ ਨਸ਼ਾ ਤਸਕਰ ਦੇ ਘਰ ਦੇ ਉੱਤੇ।
ਨਸ਼ੇ ਵੇਚਣ ਵਾਲੇ ਸੌਦਾਗਰਾਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ।
ਲਗਾਤਾਰ ਨਸ਼ੇ ਤੇ ਨਕੇਲ ਕਸਣ ਦੇ ਲਈ ਐਕਸ਼ਨ ਮੋਡ ਦੇ ਵਿੱਚ ਹੈ ਹੁਣ ਸਰਕਾਰ। ਕਈ ਅਹਿਮ ਫੈਸਲੇ ਜੋ ਹੈ ਲਗਾਤਾਰ ਕੀਤੇ ਜਾ ਰਹੇ ਨੇ, ਕਾਰਵਾਈਆਂ ਹੁਣ ਕੀਤੀਆਂ ਜਾ ਰਹੀਆਂ ਨੇ।
ਜਿਹੜਾ ਵੀ ਕੋਈ ਸਮਗਲਰ ਕੋਈ ਫੜਿਆ ਜਾਂਦਾ ਹੈ, ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ, ਤਾਂ ਉਹਦੀ ਜਿਸ ਦਿਨ ਉਹ ਫੜਿਆ ਗਿਆ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ। ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ, ਉਹਦੀ ਪ੍ਰਾਪਰਟੀ ਅਟੈਚ।
ਦੇਖੋ ਜੀ, ਪਹਿਲੀਆਂ ਸਰਕਾਰਾਂ ਆਈਆਂ ਹਰੇਕ ਨੇ ਵਾਅਦੇ ਕੀਤੇ ਵੀ ਅਸੀਂ 4 ਦਿਨ ਚ ਨਸ਼ਾ ਖਤਮ ਕਰ ਦੇਵਾਂਗੇ, ਅਸੀਂ 8 ਦਿਨ ਚ ਨਸ਼ਾ ਕਰ ਦੇਵਾਂਗੇ, ਪਰ ਕੁਝ ਨਹੀਂ ਹੋਇਆ ਜੇ ਹੁਣ ਵੀ ਪ੍ਰੈਕਟੀਕਲ ਹੋ ਰਿਹਾ ਆ, ਸਰਕਾਰ ਤੁਹਾਨੂੰ ਕਰਕੇ ਦਿਖਾ ਰਹੀ ਆ, ਤੇ ਉਹਦੇ ਵਿੱਚ ਮੈਂ ਸਮਝਦਾ ਕਿ ਹਰੇਕ ਨਾਗਰਿਕ ਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਤੇ ਆਪਾਂ ਇਸ ਜਿਹੜੀ ਸਰਕਾਰ ਦੇ ਕਦਮ ਦੀ ਸ਼ਲਾਘਾ ਕਰਦੇ ਹਾਂ।
ਜੀ, ਜੀ।
ਇਹ ਇੱਕ ਸਬਕ ਦੇ ਰਿਹਾ ਆ ਸਰਕਾਰ ਕਿ ਜੇ ਹੋਰ ਕੋਈ ਵੀ ਬੰਦਾ ਇਹ ਕੰਮ ਕਰਨ ਦੀ ਕੋਸ਼ਿਸ਼ ਵੀ ਕਰੂਗਾ ਜਾਂ ਕਰ ਰਿਹਾ ਹੋਊਗਾ ਪੜਦੇ ਨਾਲ, ਉਹਨੂੰ ਵੀ ਸਬਕ ਆ ਜਾਊਗਾ ਤੇ ਉਹ ਹਟੂਗਾ।
ਨਸ਼ਾ ਵੇਚਣ ਵਾਲੇ ਹੁਣ ਖਬਰਦਾਰ ਹੋ ਜਾਣ ਤੇ ਕੋਈ ਵੀ ਨਸ਼ੇ ਦੇ ਵਪਾਰ ਵਿੱਚ ਪਏਗਾ ਤੇ ਉਹਦੇ ਨਾਲ ਪੁਲਿਸ ਬੁਰਾ ਸਲੂਕ ਕਰੇਗੀ, ਉਹਨੂੰ ਫੜ ਕੇ ਅੰਦਰ ਵੀ ਦਿੱਤਾ ਜਾਏਗਾ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਕੀਤੀਆਂ ਜਾਣਗੀਆਂ।
ਇਹ ਬਹੁਤ ਵਧੀਆ ਕਰਦੇ ਜੀ। ਹੋਰ ਵੀ ਜਿਨ੍ਹਾਂ ਨੇ ਮਤਲਬ ਨਸ਼ਾ ਵੇਚ ਕੇ ਬਣਾਇਆ ਕੁਛ ਵੀ, ਜਿੰਨੀ ਵੀ ਜਾਇਦਾਦ ਉਹਨਾਂ ਦੀ ਜ਼ਬਤ ਹੋਣੀ ਚਾਹੀਦੀ ਹੈ, ਢਾਉਣੀ ਚਾਹੀਦੀ ਹੈ। ਇਹ ਬਹੁਤ ਵਧੀਆ ਸਰਕਾਰ ਵੱਲੋਂ।
ਕੀ ਲੱਗਦਾ ਨੌਜਵਾਨਾਂ ਦੀ ਮੌਤਾਂ ਹੁੰਦੀ ਆ, ਮਾਵਾਂ ਦੇ ਪੁੱਤ ਜਾਂਦੇ ਆ?
ਬਹੁਤ ਹੀ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ ਲੋਕਾਂ ਦੇ ਤਾਂ ਸਾਡੇ ਪਿੰਡ ਦਾ ਨੌਜਵਾਨ ਮੁੰਡੇ ਬਹੁਤ ਹੀ ਖਤਮ ਹੋ ਗਏ, ਬਹੁਤ ਹੀ ਜ਼ਿਆਦਾ ਮਰ ਗਏ ਇਹਦੇ ਨਾਲ।
ਵਧੀਆ ਕੰਮ ਕੀਤਾ ਪੁਲਿਸ।
ਹਾਂ, ਵਧੀਆ, ਬਹੁਤ ਵਧੀਆ ਜੀ।
ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਏਗਾ। ਲਗਾਤਾਰ ਐਕਸ਼ਨ ਤੇ ਐਕਸ਼ਨ ਹੋ ਰਹੇ ਨੇ। ਪੰਜਾਬ ਸਰਕਾਰ ਨਸ਼ੇ ਨੂੰ ਲੈ ਕੇ ਸਖਤ ਹੋ ਗਈ ਹੈ।
ਯੁੱਧ ਹੈ ਨਸ਼ੇ ਵਿਰੁੱਧ ਚੱਲ ਰਿਹਾ ਆ। ਪੰਜਾਬ ਸਰਕਾਰ ਲਗਾਤਾਰ ਐਕਟਿਵ ਨਜ਼ਰ ਆ ਰਹੀ ਹੈ। ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਆਦੇਸ਼ਾਂ ਤੋਂ ਬਾਅਦ ਐਕਟਿਵ ਨਜ਼ਰ ਆ ਰਹੀ ਹੈ। ਨਸ਼ੇ ਦੇ ਉੱਪਰ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ।
ਭਾਜੀ, ਕੀ ਲੱਗਦਾ ਕਿ ਵਧੀਆ ਕੰਮ ਕੀਤਾ ਸਰਕਾਰ ਨੇ?
ਬਹੁਤ ਵਧੀਆ ਕੰਮ ਕੀਤਾ ਜੀ। ਹਾਂਜੀ।
ਕਿੰਨੇ ਕੁ ਤੰਗ ਸੀ ਬਸਤੀ ਦੇ ਵਿੱਚ?
ਬਹੁਤ ਲੋਕ ਤੰਗ ਸੀਗੇ ਜੀ, ਨਸ਼ੇ ਕਾਰਨ ਲੋਕ ਬਹੁਤ ਜ਼ਿਆਦਾ ਤੰਗ ਸੀਗੇ ਔਰ ਜਵਾਨ ਜਵਾਨ ਬੱਚੇ ਸੀਗੇ ਜਿਹੜੇ 18 ਤੋਂ ਸੀਗੇ 35 ਸਾਲ ਤੱਕ, ਬਹੁਤ ਮੌਤਾਂ ਹੋ ਰਹੀਆਂ ਸੀਗੀਆਂ ਨਸ਼ੇ ਦੇ ਕਾਰਨ। ਔਰ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਔਰ ਮੈਂ ਕਹਿੰਦਾ ਵੀ ਬਹੁਤ ਹੀ ਅੱਛਾ ਕਦਮ ਚੁੱਕਿਆ ਸਰਕਾਰ ਨੇ। ਮੈਂ ਕਹਿੰਦਾ ਵੀ ਬਹੁਤ ਵਧੀਆ ਗੱਲ ਹੈ ਵੀ ਹਜੇ ਵੀ ਲੋਕ ਸਮਝਣ ਔਰ ਇਸ ਕੰਮ ਨੂੰ ਛੱਡਣ।
ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਜਦੋਂ ਤੱਕ ਕੱਲੇ ਕੱਲੇ ਡਰੱਗ ਸਮਗਲਰ ਨੂੰ, ਪੈਡਲਰ ਨੂੰ, ਤਸਕਰ ਨੂੰ ਖਤਮ ਨਹੀਂ ਕਰ ਦਿੱਤਾ ਜਾਂਦਾ, ਜਾਂ ਤਾਂ ਉਹ ਧੰਦਾ ਛੱਡ ਦੇ ਜਾਂ ਪੰਜਾਬ ਛੱਡ ਦੇ, ਤੇ ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਮੁੜ ਕੇ ਉਹ ਪਛਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ।
ਜਿਹੜੀ ਕਾਰਵਾਈ ਵੈਸੇ ਤਾਂ ਵਧੀਆ ਗੱਲ ਆ ਜੀ, ਕਿਉਂਕਿ ਜੋ ਹਾਲਾਤ ਆ ਪੰਜਾਬ ਦੇ, ਤੁਸੀਂ ਜਾਣਦੇ ਹੀ ਆ ਕਿ ਚਿੱਟਾ ਇੱਕ ਇਹੋ ਜਿਹਾ ਨਸ਼ਾ ਆ ਜਿਹਨੇ ਘਰਾਂ ਦੇ ਘਰ ਗਾਲ ਦਿੱਤੇ ਆ। ਸਰਕਾਰ ਨੇ ਜੋ ਕਦਮ ਚੱਕਿਆ ਆ ਪ੍ਰਸ਼ਾਸਨ ਦੇ ਜ਼ਰੀਏ, ਵਧੀਆ ਗੱਲ ਕੀਤੀ ਉਹਨਾਂ ਨੇ, ਇਹ ਹੋਣੀ ਚਾਹੀਦੀ ਸੀਗੀ। ਅਸੀਂ ਇਹਦੇ ਵਿੱਚ ਵਿਰੋਧ ਵਿੱਚ ਨਹੀਂ ਹੈਗੇ ਜੀ। ਜੋ ਕੀਤਾ ਸਰਕਾਰ ਨੇ ਵਧੀਆ ਕੀਤਾ।
ਸਹੀ ਆ, ਇਹ ਹੋਣੀ ਚਾਹੀਦੀ ਸੀ, ਇਹ ਜ਼ਰੂਰੀ ਆ, ਕਿਉਂਕਿ ਗਾਂਹ ਦੇ ਭਵਿੱਖ ਖਰਾਬ ਹੁੰਦੇ ਆ ਬੱਚਿਆਂ ਦਾ, ਜਿੱਦਾਂ ਭਵਿੱਖ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਗਾਂਹ ਵੀ ਕਾਰਵਾਈ ਇਹਨਾਂ ਬਾਰੇ ਹੋਣੀ ਚਾਹੀਦੀ ਆ, ਸਾਡੇ ਵੱਲੋਂ ਅਪੀਲ ਵਾ।
ਜੀ, ਕਿੰਨੇ ਕੁ ਸਮੇਂ ਤੋਂ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ ਸੀ
ਇਹ ਤਾਂ ਬਹੁਤ ਚਿਰ ਦੀਆਂ ਹੀ ਆ, ਜਦ ਦੇ ਨਸ਼ਾ ਸ਼ੁਰੂ ਹੋਇਆ ਜਦ ਦਾ ਹੀ ਰੱਖ ਲਓ।
ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਦੀ ਇੱਕ ਸ਼ੁਰੂ ਕੀਤੀ ਗਈ ਹੈ ਉਹਨਾਂ ਵੱਲੋਂ, ਉਹਦੇ ਤਹਿਤ ਹੀ ਤੁਹਾਨੂੰ ਪਤਾ ਹੈ ਕਿ 2-3 ਦਿਨ ਪਹਿਲਾਂ ਵੀ ਅਸੀਂ ਬੀੜ ਤਲਾਬ 'ਚ ਇੱਕ ਕਾਸੋ ਆਪਰੇਸ਼ਨ ਕੀਤਾ ਸੀਗਾ। ਉਦੋਂ ਵੀ ਸਾਨੂੰ ਕਾਫੀ ਲੋਕਲ ਪਬਲਿਕ ਨੇ ਦੱਸਿਆ ਕਿ ਇਹਨਾਂ ਦੀ ਫੈਮਿਲੀ ਕਾਫੀ ਇਸ ਕੰਮ 'ਚ ਲੱਗੀ ਹੋਈ ਹੈ। ਸੋ ਅਸੀਂ ਸਿਵਲ ਪ੍ਰਸ਼ਾਸਨ ਔਰ ਪੁਲਿਸ ਇਕੱਠੇ ਹੋ ਕੇ, ਅੱਜ ਮੇਰੇ ਨਾਲ ਐਸਡੀਐਮ ਸਾਹਿਬ ਵੀ ਆਏ ਆ, ਅਸੀਂ ਆਪ ਖੜੇ ਹੋ ਕੇ ਇਹਨਾਂ ਦਾ ਡਿਮੋਲਿਸ਼ ਕਰਾ ਰਹੇ ਹਾਂ, ਜੋ ਇਸ ਜ਼ਮੀਨ ਤੇ ਇਹਨਾਂ ਦੀ ਕੋਈ ਅਥਾਰਟੀ ਵੀ ਨਹੀਂ ਹੈ।
ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈਗੀ ਹੈ, ਉਹਦੇ ਵਿੱਚ ਲਗਾਤਾਰ ਐਨਫੋਰਸਮੈਂਟ ਜਿੱਥੇ ਕੀਤੀ ਜਾ ਰਹੀ ਹੈ, ਉੱਥੇ ਹੀ ਜਿਹੜੇ ਨਸ਼ੇ ਦੇ ਸੌਦਾਗਰ ਹੈਗੇ, ਜਿਹੜੀ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੀ ਅਟੈਚਮੈਂਟ ਤੇ ਉਹਦੇ ਵਿੱਚ ਅਗਰ ਕੋਈ ਇਲੀਗੈਲਿਟੀ ਹੈਗੀ ਹੈ ਤਾਂ ਖਿਲਾਫ ਜਿਹੜੀ ਹੈਗੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਨੇ ਜੋ ਕੰਮ ਕੀਤਾ ਹੈ?
ਬਹੁਤ ਵਧੀਆ ਕੀਤਾ ਜੀ। ਹਾਂਜੀ, ਨਸ਼ਾ ਤਾਂ ਮਤਲਬ ਵੀ ਸੀਗਾ ਹੀ, ਤਾਂ ਆਸੇ-ਪਾਸੇ ਪਿੰਡ ਵਾਲੇ ਵੀ ਲੋਕ ਕੁਰਲਾਉਂਦੇ ਸੀਗੇ ਵੀ ਸਾਡੇ ਵੀ ਪੁੱਤ ਮਰੀ ਜਾਂਦੇ ਨੇ। ਇਹਨਾਂ ਨੂੰ ਰੋਕਿਆ ਵੀ ਸੀਗਾ, ਨਹੀਂ ਹਟੇ, ਮਤਲਬ ਵੀ ਨਸ਼ੇ ਤੋਂ ਵੇਚਣ ਤੋਂ ਕਈ ਲੋਕ ਮਤਲਬ ਵੀ ਨਹੀਂ ਹਟੇ। ਤੇ ਕਰੋ ਵਧੀਆ ਸਿਸਟਮ, ਇਹ ਤਾਂ ਚੱਲੀ ਜਾਂਦਾ।
ਇਲੈਕਸ਼ਨ ਹੋ ਰਿਹਾ, ਬਹੁਤ ਵਧੀਆ ਹੋ ਰਿਹਾ ਜੀ।
ਬਹੁਤ ਵਧੀਆ, ਖੁਸ਼ ਹੈ, ਸੰਤੁਸ਼ਟ ਹੈ ਸਾਰੇ ਪਿੰਡ ਵਾਲੇ?
ਬਿਲਕੁਲ ਜੀ।
ਕੀ ਚਰਚਾਵਾਂ ਨੇ ਪਿੰਡ ਦੇ ਵਿੱਚ ਇਸ ਬਿਲਡਿੰਗ ਇਮਾਰਤ?
ਇਸ ਬਾਰੇ ਬਹੁਤ ਖੁਸ਼ ਹੈ ਅਸੀਂ, ਪੰਜਾਬ ਸਰਕਾਰ ਤੇ ਬਹੁਤ ਖੁਸ਼ ਹੈ ਜੀ। ਜਮਾਂ ਚਿੱਟੇ ਦੇ ਜੋ ਹੁਣ ਲੱਗ ਵੀ ਗਿਆ ਨਾ, ਜਮਾਂ ਜੜੋਂ ਖਤਮ ਕਰਨਾ ਚਾਹੀਦਾ ਜੀ। ਸਾਡੀ ਨੌਜਵਾਨ ਪੀੜ੍ਹੀ ਖਤਮ ਹੋਈ ਜਾਂਦੀ ਜੀ।
ਇਹ ਜਿਹੜਾ ਕੰਮ ਹੈ, ਬਹੁਤ ਸਰਕਾਰ ਨੇ ਵਧੀਆ ਸਟੈਪ ਚੁੱਕਿਆ। ਬੜੀ ਬੜੀ ਮਿਹਰਬਾਨੀ ਆ ਪੁਲਿਸ ਪ੍ਰਸ਼ਾਸਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸੀਲ ਕਰਕੇ ਹੁਣ ਇਹਨਾਂ ਨੂੰ ਵੀ ਦੇਖਦਾ ਬਾਹਰ ਬੁਲਡੋਜ਼ਰ ਚੱਲਦੇ ਆ।
ਪੰਜਾਬ ਪੁਲਿਸ ਨੂੰ ਵੀ ਇਹ ਕਿਹਾ ਗਿਆ ਕਿ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ, ਇਹਨੂੰ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ। ਮਿਸ਼ਨ ਬਣਾ ਕੇ, ਇੱਕ ਲਹਿਰ ਬਣਾ ਕੇ ਅਸੀਂ ਕੰਮ।